17 ਤਰੀਕ ਹੈ ਜੀ, ਸਮਾਂ ਲਗਭਗ 2 ਵੱਜ ਗਏ ਨੇ ਜੀ ਤੇ ਆਪਾਂ ਆਪਣੇ ਸਾਈਕਲ ਤੇ ਆਪਣਾ ਬਸ ਸਮਾਨ ਬੰਨ੍ਹ ਕੇ ਤੇ ਚਾਲੇ ਪਾਉਣੇ ਆ ਜੀ ਆਪਣੇ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਾਲੀ। ਹੁਣ ਆਪਾਂ ਫਤਿਹਗੜ੍ਹ ਸੀਗੇ ਜੀ, ਲਗਭਗ ਆਪਣਾ 190 ਕਿਲੋਮੀਟਰ ਸਫ਼ਰ ਆ ਤੇ 13-14 ਘੰਟੇ ਲੱਗ ਜਾਣੇ ਆ ਜੀ। ਸਮਾਨ ਬੰਨ੍ਹ ਲਿਆ ਜੀ ਸਾਈਕਲਾਂ ਤੇ, ਆਪਾਂ ਸਮਾਨ ਬੰਨ੍ਹਣਾ ਹਲੇ ਜੀ। ਇੱਧਰ ਆਪਣਾ ਰੂਮ ਸੀਗਾ ਜੀ। 2:30 ਵੱਜ ਗਏ ਜੀ।
ਦੇਖ ਸਵਾਤੀ ਲਾਈ ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ।
17 ਤਰੀਕ ਆ ਜੀ ਤੇ 2:30 ਵੱਜ ਚੁੱਕੇ ਆ ਜੀ। ਸਾਈਕਲ ਸਾਡੇ ਬਿਲਕੁਲ ਤਿਆਰ ਬਰ ਤਿਆਰ ਆ ਜੀ, ਜਗਮਗ ਜਗਮਗ ਕਰਦੇ ਆ, ਜਾਂਦੇ ਹੋਏ ਕਰਨਗੇ, ਖੜੇ ਆ ਹੁਣ ਤਾਂ ਨਹੀਂ ਕਰਦੇ। ਤੇ ਹਾਂਜੀ ਹੈਪੀ, ਓਕੇ?
ਹਾਂਜੀ, ਓਕੇ ਜੀ।
ਠੀਕ ਹੈ ਜੀ। ਲੈ ਜੀ, ਪਰਮਾਤਮਾ ਯਾਤਰਾ ਸਫਲ ਕਰੇ।
ਬਾਈ ਸਾਰਿਆਂ ਨੂੰ ਮੇਰਾ।
200 ਕਿਲੋਮੀਟਰ ਹੈ ਜੀ, ਬਸ 10 ਕਿਲੋਮੀਟਰ ਘੱਟ ਲਾ ਲਓ ਜੀ 200 ਤੋਂ।
4 ਵਜੇ ਪਹੁੰਚਾਂਗੇ, 4 ਵਜੇ।
ਸਮਾਂ ਹੋ ਗਿਆ ਜੀ 4:30, ਪਟਿਆਲੇ ਪਹੁੰਚ ਗਏ ਜੀ। ਲਗਭਗ 40 ਕੁ ਕਿਲੋਮੀਟਰ ਪਿਆ ਜੀ ਆਪਾਂ ਨੂੰ। ਪਟਿਆਲੇ ਆ ਗਏ ਜੀ, ਦੁੱਖ ਨਿਵਾਰਨ GuruKar ਚ।
ਇਹ ਵੀ ਪਟਿਆਲਾ ਸ਼ਹਿਰ ਦਾ ਇੱਕ ਚੌਂਕ ਆ ਜੀ। ਚੌਂਕ ਕੋਲੇ ਪਹੁੰਚ ਚੁੱਕੇ ਹਾਂ ਜੀ ਆਪਾਂ। ਸਾਡੀ ਟੀਮ ਦੇ ਕੁਛ ਕੁ ਮੈਂਬਰ ਜੀ ਸਾਡੇ ਕੋਲੋਂ ਅੱਗੇ ਲੰਘ ਚੁੱਕੇ ਨੇ ਜੀ। ਅਸੀਂ ਉਹਨਾਂ ਦੇ ਪਿੱਛੇ ਹਾਂ, ਲਗਭਗ ਕਿਲੋਮੀਟਰ ਪਿੱਛੇ ਹਾਂ ਜੀ। ਇਹ ਭੀਸੀਆਣੇ ਦਾ ਜੀ ਬੱਸ ਸਟੈਂਡ ਆ ਗਿਆ ਜੀ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਉੱਪਰ ਭੀਸੀਆਣਾ ਲਿਖਿਆ ਹੋਇਆ ਜੀ।
ਪੀਸੀਆਣਾ।
ਤੇ ਸਮਾਂ ਜੀ ਸਵੇਰ ਦਾ ਲਗਭਗ 5:30 ਦੇ ਕਰੀਬ ਹੋ ਚੁੱਕਿਆ ਜੀ। ਤੇ ਅਸੀਂ ਲਗਭਗ ਜੀ 40 ਤੋਂ 45 ਕਿਲੋਮੀਟਰ ਆ ਚੁੱਕੇ ਹਾਂ ਜੀ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਜੀ ਹੁਣ ਤੱਕ।
ParmeshwarDarbar GuruKar ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਇਹ GuruKar ਜਦੋਂ ਵੀ ਆਪਾਂ ਪਟਿਆਲੇ ਨੂੰ ਜਾਂਦੇ ਹਾਂ ਜੀ, ਬਿਲਕੁਲ ਸੜਕ ਦੇ ਉੱਪਰ ਆਉਂਦਾ ਜੀ। ਬਹੁਤ ਵੱਡਾ GuruKar ਆ ਜੀ ਇਹ ਵੀ। ਇੱਥੇ ਆਪਾਂ ਪ੍ਰਸ਼ਾਦੇ ਛਕਾਂਗੇ ਜੀ ਹੁਣ, ਅਤੇ GuruKar ਵੀ ਦਿਖਾਉਣੇ ਆ ਤੁਹਾਨੂੰ ਨਾਲ ਨਾਲ। ਤੁਸੀਂ ਦੇਖਿਓ ਵੀਡੀਓ ਵਿੱਚ ਜੀ, ਸ਼ਾਟ ਲਏ ਆ GuruKar ਦੇ, ਉਹ ਵੀ ਅਸੀਂ ਵੀਡੀਓ ਵਿੱਚ ਲਾ ਰਹੇ ਹਾਂ ਜੀ ਕੁਛ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ GuruKar ਦੀ ਮੇਨ ਐਂਟਰੀ ਹੈਗੀ ਹੈ ਜੀ, ਜਿੱਥੋਂ ਦੀ ਆਪਾਂ ਸਭ ਤੋਂ ਪਹਿਲਾਂ ਐਂਟਰ ਹੁੰਦੇ ਹਾਂ ਜੀ। ਮੇਨ ਐਂਟਰੀ ਆ ਗਈ ਜੀ ਇਹ। ਇੱਥੇ ਕਾਫੀ ਕੁਝ ਹੈਗਾ ਦੇਖਣ ਲਈ ਜੀ। ਉਹ ਦੇਖੋ ਤੁਸੀਂ ਪਿੱਛੇ ਕਾਫੀ ਜਗ੍ਹਾ ਖਾਲੀ ਪਈ ਹੈ ਜੀ। ਅਤੇ ਇੱਧਰ ਆਪਣਾ ਆਹ ਲੰਗਰ ਹਾਲ ਵੀ ਆ ਗਿਆ ਜੀ। ਇਹ ਪੂਰਾ GuruKar ਜੀ ਲਗਭਗ 34 ਕਿੱਲਿਆਂ ਦੇ ਵਿੱਚ ਬਣਿਆ ਹੋਇਆ ਜੀ। ਪਹਿਲਾਂ ਜਗ੍ਹਾ ਘੱਟ ਸੀ ਜੀ, ਹੁਣ ਹੌਲੀ ਹੌਲੀ ਹੋਰ ਜਗ੍ਹਾ ਵੀ ਨਾਲ ਲੱਗਦੀ ਬਣਦੀ ਜਾਂਦੀ ਹੈ ਜੀ। ਇੱਥੇ ਜੀ ਡੇਅਰੀ ਫਾਰਮ ਵੀ ਬਣਿਆ ਹੋਇਆ ਜੀ, ਅਤੇ ਬਾਬਾ ਜੀ ਦੀ ਰਿਹਾਇਸ਼ ਕੋਠੀ ਵੀ ਇੱਥੇ ਬਣੀ ਹੋਈ ਹੈ ਜੀ। ਇੱਥੇ ਇੱਕ ਹਸਪਤਾਲ ਵੀ ਬਣਿਆ ਹੋਇਆ ਜੀ। ਹੋਰ ਵੀ ਕਾਫੀ ਕੁਛ ਹੈਗਾ ਜੀ ਇੱਥੇ ਦੇਖਣ ਵਾਸਤੇ ਜੀ। ਦੀਵਾਨ ਹਾਲ ਵੀ ਕਾਫੀ ਵੱਡਾ ਜੀ ਇੱਥੇ ਜਿਹੜਾ ਬਣਿਆ ਹੋਇਆ ਜੀ। ਅਤੇ ਆਪਣੇ ਜੀ ਆਹ ਟੀਮ ਦੇ ਮੈਂਬਰ ਵੀ ਜਾ ਰਹੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਅਤੇ ਇੱਧਰਲੀ ਸਾਈਡ ਜੀ ਮੇਨ DarbarSahib ਆ ਗਿਆ ਜੀ, ਜਿਹੜਾ ਕਿ ਬਹੁਤ ਸੁੰਦਰ ਬਣਿਆ ਹੋਇਆ ਜੀ। ਅਤੇ ਇੱਧਰ ਆ ਤੁਸੀਂ ਦੇਖ ਸਕਦੇ ਹੋ ਜੀ, ਪਤਾ ਨਹੀਂ ਕਾਹਦੀ ਸਾਡੇ ਬੰਦੇ ਚਰਚਾ ਕਰੀ ਜਾਂਦੇ ਨੇ ਜੀ, ਕਾਹਦੀ ਚਰਚਾ ਚੱਲ ਰਹੀ ਹੈ ਇਹ ਹਾਲੇ ਮੈਨੂੰ ਵੀ ਨਹੀਂ ਪਤਾ ਜੀ। ਅਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਇੱਧਰਲੀ ਸਾਈਡ ਜੀ DarbarSahib. ਅਤੇ ਬਸ ਇਹਦੇ ਸਾਹਮਣੇ ਹੀ ਅਸੀਂ ਆਪਣੇ ਸਾਈਕਲ ਲਾਏ ਸੀਗੇ ਜੀ। ਹੁਣ ਫੇਰ ਆਪਾਂ ਜੀ ਅੱਗੇ ਨੂੰ ਗਾਹਾਂ ਨੂੰ ਚਾਲੇ ਪਾਉਣੇ ਆ ਜੀ। ਉਹ ਦੇਖੋ ਆਪਣੇ ਸਾਈਕਲ ਉਹ ਖੜ੍ਹੇ ਨੇ ਜੀ, ਬਿਲਕੁਲ ਤਿਆਰ ਬਰ ਤਿਆਰ ਜੀ। ਆਹ ਤੁਸੀਂ ਅੱਗੇ ਦੇਖ ਸਕਦੇ ਹੋ ਜੀ, ਇੱਕ ਟੋਲ ਪਲਾਜ਼ਾ ਹੋਰ ਆ ਗਿਆ ਜੀ। ਇਹ ਤਾਂ ਚਲੋ ਵਧੀਆ ਗੱਲ ਆ ਵੀ ਸਾਈਕਲਾਂ ਦੀ ਪਰਚੀ ਨਹੀਂ ਲੱਗਦੀ ਜੀ।
ਸ਼ਹੀਦ ਬਾਬਾ ਕਾਲਾ ਜੀ, ਲੱਸੀ ਦਾ ਲੰਗਰ ਲੱਗਿਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਤਾਂ ਬਾ ਖਾਲਸਾ Waheguru ਜੀ ਕੀ ਫਤਿਹ।
Waheguru ਜੀ ਫਤਿਹ ਜੀ।
ਅੱਜ ਸਾਡੇ ਵੀਰ ਆਏ ਸੀ ਵਿਚਾਰੇ ਇੱਧਰ ਉਹ ਫਤਿਹਗੜ੍ਹ ਸਾਹਿਬ ਤੋਂ ਤਲਵੰਡੀ ਸਾਹਿਬ ਨੂੰ ਜਾ ਰਹੇ ਨੇ ਯਾਤਰਾ ਕਰਨ।
ਫਤਿਹਗੜ੍ਹ ਸਾਹਿਬ ਤੋਂ ਆਏ ਆ ਬਾਬਾ ਜੀ। ਹਾਂਜੀ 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 ਹਾਂਜੀ
ਇਹ ਵਿਚਾਰੇ ਪਹਿਲਾਂ ਤਾਂ ਮੇਰਾ ਮਨ ਬਹੁਤ ਖੁਸ਼ ਆਇਆ, ਸਾਰਿਆਂ ਦੇ ਪੀਲੀਆਂ ਪੱਗਾਂ ਬੰਨੀਆਂ ਹੋਈਆਂ ਨੇ ਨੀਲੀਆਂ।
ਹਾਂਜੀ ਹਾਂਜੀ, ਧੰਨਵਾਦ ਜੀ।
ਬਹੁਤ ਚੜ੍ਹਦੀ ਕਲਾ। ਸਾਰੀ ਸੰਗਤ ਨੂੰ ਬੇਨਤੀ ਆ, ਗੁਰਦੁਆਰਾ ਸ਼ਹੀਦ ਬਾਬਾ ਕਾਲਾ ਜੀ ਘੁਮਾਣ ਪਾਤਸ਼ਾਹ ਜ਼ਿਲ੍ਹਾ ਸੰਗਰੂਰ, ਪਿੰਡ ਸਜੂਮਾ ਰੋਡ ਦੇ ਉੱਤੇ ਗੁਰਦੁਆਰਾ। ਸਾਰੀ ਸੰਗਤ ਨੂੰ ਬੇਨਤੀ ਆ, ਕੋਈ ਵੀ ਵੀਰ ਜਾਂਦਾ ਇੱਥੋਂ ਦੀ, ਜਲ ਪਾਣੀ ਲੱਸੀ ਦਾ ਲੰਗਰ ਸਵੇਰੇ 5:30 ਵਜੇ ਤੋਂ 8, 8:30 ਵਜੇ, 9 ਵਜੇ ਤੱਕ ਤਾਂ ਬਾਹਰ ਚੱਲਦਾ, ਫਿਰ ਪ੍ਰਸ਼ਾਦਾ ਅੰਦਰ ਆ, ਲੱਸੀ ਸਾਰਾ ਕੁਛ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਸੰਗਤ ਨੂੰ ਬੇਨਤੀ ਆ, ਕੋਈ ਵੀ ਵੀਰ ਸੁਣ ਰਿਹਾ, ਜਲ ਪਾਣੀ ਜ਼ਰੂਰ ਛਕ ਕੇ ਜਾਇਓ, ਨਾਲੇ ਗੁਰੂ ਘਰ ਦੇ ਦਰਸ਼ਨ ਕਰਕੇ ਜਾਇਆ ਕਰੋ।
ਠੀਕ ਹੈ ਜੀ। ਠੀਕ ਹੈ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹਾਂ, Waheguru ਜੀ, ਧੰਨਵਾਦ।
ਲਓ ਜੀ, ਸੁਨਾਮ ਪਹੁੰਚਣ ਵਾਲੇ ਆ ਜੀ। ਸੁਨਾਮ ਤੋਂ 8-9 ਕਿਲੋਮੀਟਰ ਪਿੱਛੇ ਹੈ ਜੀ।
ਅੱਗੇ ਸ਼ਹੀਦ ਊਧਮ ਸਿੰਘ ਚੌਂਕ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਆਹ ਜਗ੍ਹਾ ਸੁਨਾਮ ਵਿਖੇ ਬਣੀ ਹੋਈ ਹੈ ਜੀ ਸ਼ਹੀਦ ਊਧਮ ਸਿੰਘ ਦੀ ਜੀ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾਉਣੇ ਆ ਜੀ ਸ਼ਹੀਦ ਊਧਮ ਸਿੰਘ ਜੀ ਦਾ ਅਜਾਇਬ ਘਰ ਜੀ ਸੁਨਾਮ ਵਿਖੇ ਜੀ। ਸ਼ਹੀਦ ਊਧਮ ਸਿੰਘ ਜੀ ਦਾ ਜਨਮ ਜੀ 26 ਦਸੰਬਰ 1899 ਨੂੰ ਹੋਇਆ ਸੀਗਾ ਜੀ। ਇੱਥੇ ਹੋਰ ਵੀ ਬਹੁਤ ਕੁਝ ਲੱਗਿਆ ਹੋਇਆ ਜੀ, ਜੋ ਕਿ ਉਹਨਾਂ ਦੇ ਜੀਵਨ ਬਾਰੇ ਦੱਸਦਾ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਜੀ। ਸ਼ਹੀਦ ਊਧਮ ਸਿੰਘ ਜੀ ਦੇ ਵੱਲੋਂ ਲਿਖੀ ਗਈ ਚਿੱਠੀ ਵੀ ਇੱਥੇ ਹੈ ਜੀ। ਸ਼ਹੀਦ ਊਧਮ ਸਿੰਘ ਜੀ ਦੇ ਬਾਰੇ ਲੰਡਨ ਦੇ ਵੱਖ-ਵੱਖ ਅਖਬਾਰਾਂ ਵਿੱਚ ਉਹ ਖਬਰਾਂ ਲੱਗੀਆਂ ਸੀਗੀਆਂ, ਉਹ ਵੀ ਤੁਸੀਂ ਦੇਖ ਸਕਦੇ ਹੋ ਜੀ ਇੱਥੇ। ਇਹ ਆਟਾ ਚੱਕੀ ਸੁਨਾਮ ਵਿਖੇ ਉਹਨਾਂ ਦੇ ਸਥਿਤ ਘਰ ਸ਼ਹੀਦ ਊਧਮ ਸਿੰਘ ਜੀ ਦੇ ਜੱਦੀ ਘਰ ਤੋਂ ਪ੍ਰਾਪਤ ਹੋਈ ਹੈ ਜੀ। ਉਹਨਾਂ ਦੇ ਪਾਸਪੋਰਟ ਦੀ ਕਾਪੀ ਵੀ ਇੱਥੇ ਲੱਗੀ ਹੋਈ ਹੈ ਜੀ ਅਤੇ ਹੋਰ ਵੀ ਬਹੁਤ ਕੁਛ ਹੈਗਾ ਜੀ ਦੇਖਣ ਨੂੰ ਇੱਥੇ। ਆਓ ਹੁਣ ਤੁਹਾਨੂੰ ਅਸੀਂ ਬਾਹਰੋਂ ਵੀ ਦਿਖਾਉਣੇ ਆ ਜੀ। ਇਹ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਜੀ। ਬਹੁਤ ਖੁੱਲ੍ਹੇ ਡੁੱਲੇ ਇੱਥੇ ਪਾਰਕ ਬਣੇ ਹੋਏ ਆ ਜੀ ਅਤੇ ਸਾਫ਼ ਸਫਾਈ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਜੀ। ਇੱਥੇ ਬੰਦੇ ਵੀ ਰੱਖੇ ਗਏ ਸਾਫ਼ ਸਫਾਈ ਕਰਨ ਵਾਸਤੇ। ਸਜਾਵਟ ਦੇਖੋ ਜੀ ਕਿੰਨੀ ਸੋਹਣੀ ਆ, ਬੂਟੇ ਅਤੇ ਬਹੁਤ ਸ਼ਾਂਤੀ ਹੈ ਜੀ ਇੱਥੇ। ਬਹੁਤ ਸੋਹਣੀ ਜਗ੍ਹਾ ਜੀ। ਜੋ ਵੀ ਕੋਈ ਇੱਥੋਂ ਦੀ ਲੰਘਦਾ ਜੀ ਤਾਂ 10 ਤੋਂ 15 ਮਿੰਟ ਦਾ ਸਮਾਂ ਕੱਢ ਕੇ ਇੱਕ ਵਾਰੀ ਇੱਥੇ ਜ਼ਰੂਰ ਦੇਖ ਕੇ ਜਾਓ ਜੀ ਆ ਕੇ ਜਗ੍ਹਾ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਸ਼ਹੀਦ ਊਧਮ ਸਿੰਘ ਜੀ ਨੇ ਆਪਣੇ ਲਈ ਕੀ ਕੀਤਾ ਸੀ। ਉਹਨਾਂ ਦੇ ਬਾਰੇ ਸਾਰੀ ਹਿਸਟਰੀ ਇੱਥੇ ਲਿਖੀ ਹੋਈ ਹੈ, ਦੱਸਿਆ ਹੋਇਆ ਜੀ ਸਭ ਕੁਛ ਜੀ।
ਕੋਈ ਸਾਡੀ ਟੀਮ ਮਾਨਸਾ ਕੈਂਚੀਆਂ, ਬਸ ਮਾਨਸਾ ਤੋਂ ਹੀ ਮੌੜ ਮੰਡੀ ਆ, ਮੌੜ ਮੰਡੀ ਤੋਂ ਸਿੱਧਾ ਤਲਵੰਡੀ ਸਾਬੋ। ਹੁਣ ਇੱਥੇ ਜੂਸ ਪੀ ਰਹੇ ਆ ਜੀ।
ਆ ਹੁਣ ਆਪਾਂ ਜੀ ਮਾਨਸਾ ਕੈਂਚੀਆਂ 'ਤੇ ਖੜ੍ਹੇ ਹਾਂ ਜੀ। ਗਰਮੀ ਬਹੁਤ ਜ਼ਿਆਦਾ ਸੀ ਅਤੇ ਇੰਨੀ ਗਰਮੀ ਹੋਣ ਕਰਕੇ ਜੀ ਹੁਣ ਆਪਾਂ ਜੂਸ ਪੀ ਰਹੇ ਹਾਂ ਜੀ ਰਾਹ ਦੇ ਵਿੱਚ ਖੜ੍ਹ ਕੇ ਜੀ ਇੱਥੇ ਮਾਨਸਾ ਕੈਂਚੀਆਂ 'ਤੇ। ਅਤੇ ਸ਼ਹਿਰ ਬਸ ਇੱਥੋਂ ਲਗਭਗ 3 ਕਿਲੋਮੀਟਰ ਅੰਦਰ ਨੂੰ ਜਾ ਕੇ ਸ਼ਹਿਰ ਆ ਜਾਂਦਾ ਜੀ।
ਮੌੜ ਕੈਂਚੀਆਂ ਤੇ ਪਹੁੰਚ ਚੁੱਕੇ ਆ ਜੀ। ਇੱਥੋਂ ਤਲਵੰਡੀ ਸਾਬੋ ਆਪਣਾ 20 ਤੋਂ 25 ਕਿਲੋਮੀਟਰ ਹੈ ਜੀ। ਬਸ ਘੰਟੇ ਦੀ ਬਾਟ ਰਹਿ ਗਈ ਜੀ। ਸਫ਼ਰ ਸਾਡਾ ਬਹੁਤ ਵਧੀਆ ਰਿਹਾ ਜੀ। ਇੱਕ ਬਲੌਗ ਆ ਪਿੱਛੇ ਬਣ ਰਿਹਾ।
ਚਲੋ ਹੁਣ ਤਲਵੰਡੀ ਜਾ ਕੇ ਮਿਲਾਂਗੇ।
ਹਾਂਜੀ, ਤਲਵੰਡੀ ਜਾ ਕੇ ਮੁਲਾਕਾਤ ਕਰਦੇ ਆਂ ਤੇ ਗਾਹਾਂ ਮੱਥਾ ਪੁੱਲ ਨਾਲ ਲਾਉਣਾ।
ਇੱਥੇ ਜੀ ਆਪਾਂ ਆਪਣੇ ਪਿੰਡ ਤੋਂ ਬਸ 15 ਕਿਲੋਮੀਟਰ ਪਿੱਛੇ ਹਾਂ ਜੀ। ਇੱਥੇ ਵੀ ਅਸੀਂ ਸੋਚਿਆ ਵੀ ਚਲੋ 10 ਕੁ ਮਿੰਟ ਹੋਰ ਆਰਾਮ ਕਰ ਲਿਆ ਜਾਵੇ ਜੀ, ਨਾਲੇ ਕੁਛ ਖਾ ਪੀ ਲਿਆ ਜਾਵੇ ਜੀ। ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਤਲਵੰਡੀ ਸਾਬੋ।
ਤਲਵੰਡੀ ਸਾਬੋ ਆ ਗਏ ਜੀ ਕੈਂਚੀਆਂ ਤੇ। ਸ੍ਰੀ ਗੁਰੂ ਰਵਿਦਾਸ ਚੌਂਕ, ਤਲਵੰਡੀ ਸਾਬੋ।
ਆਹ ਆਪਣਾ ਤਲਵੰਡੀ ਸਾਬੋ ਦਾ ਮੇਨ ਚੌਂਕ ਆ ਗਿਆ ਜੀ, ਸ਼ਹਿਰ ਦਾ ਮੇਨ ਚੌਂਕ ਆ ਜੀ, ਖੰਡਾ ਚੌਂਕ ਜੀ। ਇਹ ਸ਼ਾਟ ਆਪਣੇ ਕੋਲੇ ਪਹਿਲਾਂ ਦੇ ਲਏ ਹੋਏ ਪਏ ਸੀਗੇ ਜੀ, ਇਹ ਵੀ ਆਪਾਂ ਵੀਡੀਓ ਦੇ ਵਿੱਚ ਹੁਣ ਐਡ ਕਰਤੇ ਜੀ।
ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ। ਸੰਤੋਖੀਆਂ ਦੇ ਨਾਮ ਸੰਤੋਖੀਆਂ, ਉਤਰੇ ਮਨ ਕੀ ਭੁੱਖ, ਉਤਰੇ ਮਨ ਕੀ ਭੁੱਖ। ਬਿਨ ਤੁਧ ਹੋਰ ਜੇ ਮੰਗਣਾ, ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ। ਬਿਨ ਤੁਧ ਹੋਰ ਜੇ ਮੰਗਣਾ।
ਹਾਂਜੀ, ਇੱਥੇ ਆਪਣੀਆਂ ਗੱਲਾਂ ਚੱਲੀ ਜਾਂਦੀਆਂ ਵੀ ਵੀਡੀਓ ਅਸੀਂ ਵੀਡੀਓਆਂ ਬਣਾਈਆਂ, ਸ਼ਾਰਟ ਜੇ ਲਏ ਸੀ ਵੀ ਸ਼ਾਰਟ 'ਤੇ ਆਹ ਗਾਣਾ ਪਾ ਕੇ ਆਪਾਂ ਸਟੇਟਸ ਲਾ ਦੇਣੇ ਆ ਵੀ ਜਾਣ ਸਾਰ।
ਆਪਣੇ ਪਿੰਡ ਤੋਂ ਜੀ ਲਗਭਗ ਆਪਾਂ 3 ਕਿਲੋਮੀਟਰ ਪਿੱਛੇ ਆ। ਹੌਸਲੇ ਮੁੰਡਿਆਂ ਦੇ ਪੂਰੇ ਬੁਲੰਦ ਨੇ ਜੀ। ਜਿੱਥੋਂ ਆਪਾਂ ਆਪਣਾ ਸਫ਼ਰ ਸਟਾਰਟ ਕੀਤਾ ਸੀਗਾ ਕੱਲ ਸਵੇਰੇ 2 ਵਜੇ, ਅੱਜ ਆਪਣੇ ਪਿੰਡ ਆਪਾਂ ਉੱਥੇ ਹੀ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜੀ। ਬਹੁਤ ਵਧੀਆ ਸਾਡਾ ਸਫ਼ਰ ਰਿਹਾ। ਦੱਸੋ ਜੀ।
ਬਹੁਤ ਵਧੀਆ ਰਿਹਾ ਜੀ, ਬਹੁਤ।
ਇਸ ਜਗ੍ਹਾ ਤੋਂ ਆਪਾਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਤੇ ਇੱਥੇ ਹੀ ਆਪਾਂ ਖਤਮ ਕਰਦੇ ਹਾਂ ਜੀ। Thank you ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।